ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਇਸ ਚੈਨਲ ਤੇ ਅਸੀਂ ਤੁਹਾਨੂੰ ਹਰ ਰੋਜ਼ ਨਵੀਆਂ-ਨਵੀਆਂ ਵਿਚਾਰਾਂ ਸੁਣਾਉਂਦੇ ਹਾਂ। ਅੱਜ ਅਸੀਂ ਗੱਲ ਕਰ ਰਹੇ ਹਾਂ ਦਲਜੀਤ ਦੋਸਾਂਝ ਬਾਰੇ। ਦਲਜੀਤ ਦੋਸਾਂਝ ਦਾ KBC ਵਿੱਚ ਜਾਣ ਦਾ ਮੁੱਦਾ ਕਾਫੀ ਵਾਇਰਲ ਹੋ ਰਿਹਾ ਹੈ। ਅੱਜ ਆਪਾਂ ਉਹਨਾਂ ਬਾਰੇ ਹੀ ਗੱਲ ਕਰਦੇ ਹਾਂ। ਤੁਹਾਨੂੰ ਯਾਦ ਹੋਣਾ, KBC ਵਿੱਚ ਬੈਠਾ ਇਹ ਬਜ਼ੁਰਗ ਬਾਪੂ ਹੜ੍ਹਾਂ ਦੇ ਦਿਨਾਂ ਦੌਰਾਨ ਕਹਿੰਦਾ ਸੀ ਕਿ ਮੈਂ ਦਲਜੀਤ ਨੂੰ ਨਹੀਂ ਵੇਖਿਆ, ਕੋਈ ਮੈਨੂੰ ਦਲਜੀਤ ਨਾਲ ਜ਼ਰੂਰ ਮਿਲਾਊ। ਤੇ KBC ਵਿੱਚ ਦਲਜੀਤ ਦੋਸਾਂਝ ਨੇ ਆਪਣੇ ਖਰਚੇ ਉੱਪਰ ਪੰਜਾਬ ਦੇ ਸਾਰੇ ਹੜ੍ਹ ਪੀੜਤ ਪਰਿਵਾਰਾਂ ਨੂੰ ਹੀ ਸੱਦਿਆ ਹੈ, ਕਿਉਂਕਿ ਉਹ ਦਿਲੋਂ ਹੜ੍ਹ ਪੀੜਤਾਂ ਦੀ ਵੱਧ ਤੋਂ ਵੱਧ ਸੇਵਾ ਕਰਨੀ ਚਾਹੁੰਦਾ ਹੈ। ਤੇ ਦੂਜੀ ਗੱਲ, ਉਹ ਇਸ ਮਾਮਲੇ ਨੂੰ ਸਾਰੇ ਭਾਰਤ ਵਿੱਚ ਦੱਸਣਾ ਚਾਹੁੰਦਾ ਹੈ ਕਿ ਬਸ ਇੱਕ ਛੋਟੀ ਜਿਹੀ ਗੱਲ ਕਿ ਉਸਨੇ ਲੰਬੂ ਦੇ ਪੈਰੀਂ ਹੱਥ ਕਿਉਂ ਲਾ ਦਿੱਤੇ। ਬਸ ਸਾਡੇ ਕੁਝ ਕੁ ਬੰਦੇ ਇਸ ਗੱਲ ਤੇ ਮੂੰਹ ਮੋਟਾ ਕਰਕੇ ਬਹਿ ਗਏ। ਅਸੀਂ ਲੰਬੂ ਨੂੰ ਸਹੀ ਨਹੀਂ ਕਹਿੰਦੇ, ਪਰ ਕਿਤੇ ਨਾ ਕਿਤੇ ਸਾਡੇ ਪੰਜਾਬੀਆਂ ਵਿੱਚ ਹਾਜ਼ਮੇ ਦੀ ਕਮੀ ਜ਼ਰੂਰ ਹੁੰਦੀ ਹੈ। ਜਦ ਛੋਟੇ ਹੁੰਦੇ ਸਾਡੇ ਮੂਹਰੇ ਕੋਈ ਵੱਡਾ ਆਉਂਦਾ ਹੁੰਦਾ ਤੇ ਜੇਕਰ ਅਸੀਂ ਉਹਨਾਂ ਦੇ ਪੈਰੀਂ ਹੱਥ ਨਹੀਂ ਲਾਉਂਦੇ ਤਾਂ ਸਾਡੀ ਮੰਮੀ ਨਾਲ ਹੀ ਝਿੜਕ ਦਿੰਦੀ ਸੀ ਕਿ ਤੁਹਾਨੂੰ ਪਤਾ ਨਹੀਂ ਲੱਗਦਾ, ਪੈਰੀਂ ਹੱਥ ਲਾਉਣੇ ਆ। ਪੈਰੀਂ ਹੱਥ ਲਾਉਣਾ ਸਾਨੂੰ ਸਾਡੀਆਂ ਮਾਵਾਂ ਨੇ ਬਚਪਨ ਤੋਂ ਹੀ ਸਿਖਾਇਆ ਹੈ। ਇੱਥੋਂ ਤੱਕ ਕਿ ਜੇਕਰ ਕਿਸੇ ਰਿਸ਼ਤੇਦਾਰ ਨਾਲ ਸਾਡੀ ਨਹੀਂ ਬਣਦੀ ਤਾਂ ਵੀ ਮੰਮੀ ਕਹਿੰਦੀ ਕਿ ਤੁਸੀਂ ਸਭ ਦੇ ਪੈਰੀਂ ਹੱਥ ਲਾਉਣੇ ਆ। ਤੇ ਦਲਜੀਤ ਦੋਸਾਂਝ ਨੇ ਵੀ ਉਹੀ ਕੀਤਾ ਜੋ ਹਰ ਪੰਜਾਬੀ ਬੱਚਾ ਆਪਣੇ ਵੱਡਿਆਂ ਨਾਲ ਕਰਦਾ ਹੈ। ਅਮਿਤਾਭ ਬੱਚਨ ਉਹਦੇ ਦਾਦੇ ਦੀ ਉਮਰ ਦਾ ਹੈ ਤੇ ਪੈਰੀਂ ਹੱਥ ਲਾਉਣਾ ਸੁਭਾਵਿਕ ਪ੍ਰਤੀਕਿਰਿਆ ਹੈ। ਇਸ ਗੱਲ ਦਾ ਮੁੱਦਾ ਨਹੀਂ ਬਣਾਉਣਾ ਚਾਹੀਦਾ। ਤੁਹਾਡੇ ਵਿਚਾਰ ਦੀ ਉਡੀਕ ਵਿੱਚ Punjabi Jeevan ਚੈਨਲ। ਧੰਨਵਾਦ ਜੀ।